ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵ ਤੇ ਤੁਸੀਂ ਜੁੜੇ ਹੋ ਚੈਨਲ ਕਿੱਸੇ ਕਹਾਣੀਆਂ ਦੇ ਨਾਲ। ਸ਼੍ਰੰਖਲਾ ਕਹਾਣੀਆਂ ਗੁਰੂ ਬਾਬੇ ਦੀਆਂ ਵਿੱਚ ਅੱਜ ਦੀ ਕਹਾਣੀ ਦਾ ਨਾਂ ਹੈ ਨਿਰੰਤਰ ਤੁਰਦਾ ਪ੍ਰਕਾਸ਼। ਧੁਖਦੀਆਂ ਦੇਹਾਂ ਵਾਲੇ ਸਾਧੂਆਂ ਨਾਲ ਗਿਆਨ ਗੋਸ਼ਟੀ ਤੋਂ ਬਾਅਦ ਗੁਰੂ ਬਾਬਾ ਜੀ ਅੱਗੇ ਤੁਰ ਪਏ ਸਨ। ਇੱਥੇ ਹੋਰ ਸੰਪਰਦਾਵਾਂ ਦੀਆਂ ਜਗ੍ਹਾਵਾਂ ਵੀ ਸਨ, ਜਿੱਥੇ ਜੋਗੀਆਂ ਨੇ ਗੁਰੂ ਬਾਬਾ ਜੀ ਨੂੰ ਬਹੁਤ ਸਾਰੇ ਸਵਾਲ ਪੁੱਛੇ, ਪਰ ਉਹਨਾਂ ਦੇ ਉੱਤਰ ਵਿੱਚ ਗੁਰੂ ਬਾਬਾ ਜੀ ਕੁਝ ਨਹੀਂ ਬੋਲੇ। ਮਰਦਾਨਾ ਜੀ ਨੂੰ ਜਾਪਿਆ ਕਿ ਕੁਝ ਜ਼ਰੂਰ ਕਿਹਾ ਜਾਣਾ ਚਾਹੀਦਾ ਸੀ। ਅੱਗੇ ਚੱਲਦੇ ਚੱਲਦੇ ਮਰਦਾਨਾ ਜੀ ਨੇ ਵੇਖਿਆ ਕਿ ਇੱਕ ਬਾਰੀਕ ਪਾਣੀ ਦੀ ਧਾਰ ਨਿਰੰਤਰ ਚੱਲਦੀ ਜਾ ਰਹੀ ਸੀ। ਉਸ ਦੇ ਦੋਵੇਂ ਪਾਸੇ ਪਗਡੰਡੀਆਂ ਸਨ। ਪਗਡੰਡੀਆਂ ਦੇ ਪੈਰਾਂ ਉੱਪਰ ਸਿੱਧੇ ਉੱਚੇ ਖੜ੍ਹੇ ਪਹਾੜ ਸਨ। ਪਹਾੜਾਂ ਦੇ ਠੰਡੇ ਚਿਹਰੇ ਕਾਂਬਾ ਛੇੜ ਰਹੇ ਸਨ। ਚੁਫੇਰੇ ਰਾਤ ਦੀਆਂ ਧੂਣੀਆਂ ਦੇ ਢੇਰ ਦਿਸ ਰਹੇ ਸਨ। ਜੋਗੀਆਂ ਦੀਆਂ ਬੁਝੀਆਂ ਰਾਖ ਦੀਆਂ ਢੇਰੀਆਂ ਨੂੰ ਫਰੋਲਦੀਆਂ ਚਿੜੀਆਂ ਕਿਤੇ ਕਿਤੇ ਨਿੱਘੀ ਰਾਖ ਉੱਤੋਂ ਜਲਦੀ ਨਾਲ ਪੰਜਾ ਚੁੱਕਦੀਆਂ ਤੇ ਕੋਸੇ ਭੁੱਜੇ ਦਾਣੇ ਦੇ ਸਵਾਦ ਨੂੰ ਵੰਡਦੀਆਂ ਚਹਿਚਹਾਉਣ ਲੱਗ ਪੈਂਦੀਆਂ। ਸਾਰੀ ਰਾਤ ਮਰਦਾਨਾ ਜੀ ਨੇ ਵੀ ਅਜਿਹੀ ਹੀ ਇੱਕ ਧੂਣੀ ਅੱਗੇ ਅੱਗ ਸੇਕੀ ਸੀ। ਜਦੋਂ ਗੱਲਾਂ ਮੁੱਕਦੀਆਂ ਤਾਂ ਉਹ ਕਹਿੰਦੇ ਕਿ ਜ਼ਰਾ ਸਾਜ਼ ਹੀ ਸੁਣਾ ਦੇ। ਇਹ ਕਹਿ ਕੇ ਉਹ ਰੁਕੀ ਹੋਈ ਗੱਲ ਨੂੰ ਤੋਰ ਲੈਂਦੇ। ਉਹਨਾਂ ਨੂੰ ਇਸ ਦੀ ਆਦਤ ਕਿੰਨੀ ਛੇਤੀ ਪੈ ਗਈ ਸੀ। ਵੱਖ-ਵੱਖ ਟੋਲਿਆਂ ਵਿੱਚ ਵੰਡੇ ਉਹ ਚਿਹਰੇ ਸਾਜ਼ ਸੁਣਨ ਲਈ ਚੁੱਪ ਕਰ ਜਾਂਦੇ। ਗੁਰੂ ਬਾਬਾ ਜੀ ਤੇ ਇੱਕ ਸਾਧ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਜੋਗੀ ਦੱਸ ਰਹੇ ਸਨ ਕਿ ਅੱਜ ਕਿੰਨੇ-ਕਿੰਨੇ ਸਾਲਾਂ ਬਾਅਦ ਉਹਨਾਂ ਨੇ ਆਪਣੇ ਪਿਛਲੇ ਜੀਵਨ ਦੀਆਂ ਗੱਲਾਂ ਕੀਤੀਆਂ ਨੇ। ਗੁਰੂ ਬਾਬਾ ਜੀ ਦੇ ਆਉਣ ਨਾਲ ਉਹਨਾਂ ਦੀ ਮਰੀ ਹੋਈ ਜ਼ਿੰਦਗੀ ਦੇ ਵਿੱਚ ਜਿਵੇਂ ਜੀਵਨ ਦੁਬਾਰਾ ਜਾਗ ਉੱਠਿਆ ਸੀ। ਜੇ ਸੰਸਾਰ ਛੁੱਟਿਆ ਹੀ ਨਹੀਂ ਤਾਂ ਪਹਾੜੋਂ ਉਤਰੋ ਤੇ ਚੱਲੋ ਸਾਡੇ ਨਾਲ, ਮਰਦਾਨਾ ਜੀ ਨੇ ਪੈਣ ਲੱਗੇ ਆਪਣੇ ਨਾਲ ਦੇ ਇੱਕ ਜੋਗੀ ਨੂੰ ਕਿਹਾ ਸੀ। ਜੇ ਰੱਬ ਤੇਰੇ ਵਰਗੀ ਕਿਸਮਤ ਸਭ ਨੂੰ ਦੇ ਦੇਵੇ ਤਾਂ ਤੇਰੇ ਗੁਰੂ ਨੂੰ ਇੱਥੇ ਆਉਣ ਦੀ ਕੀ ਲੋੜ ਸੀ? ਉਸ ਜੋਗੀ ਨੇ ਮੁਸਕਰਾਉਂਦੇ ਹੋਏ ਮਰਦਾਨਾ ਜੀ ਨੂੰ ਜਵਾਬ ਦਿੱਤਾ ਸੀ। ਉਸ ਦੀ ਇਹ ਗੱਲ ਸੁਣ ਕੇ ਮਰਦਾਨਾ ਜੀ ਦੇਰ ਰਾਤ ਤੱਕ ਸੋਚਦੇ ਰਹੇ ਕਿ ਕਿਸੇ ਦੇ ਆਉਣ ਨਾਲ ਕਿੰਨਾ ਫਰਕ ਪੈ ਜਾਂਦਾ ਹੈ। ਰਾਤ ਨੂੰ ਜਦੋਂ ਵੀ ਮਰਦਾਨਾ ਜੀ ਦੀ ਅੱਖ ਖੁੱਲ੍ਹਦੀ ਤਾਂ ਉਹ ਵੇਖਦੇ ਬਹੁਤ ਸਾਰੇ ਜਲੇ ਹੋਏ ਸਰੀਰਾਂ ਤੋਂ ਅਜੇ ਵੀ ਪਾਸਾ ਨਹੀਂ ਸੀ ਲਿਆ ਜਾ ਰਿਹਾ। ਸਵੇਰੇ ਕੋਈ ਕਹਿ ਰਿਹਾ ਸੀ ਕਿ ਜਲਿਆ ਹੋਇਆ ਪਾਸਾ ਦੁਖਦਾ ਤਾਂ ਹੈ, ਪਰ ਰਾਤ ਮਨ ਕੀਤਾ ਕਿ ਜੇ ਦੁਖਦਾ ਹੈ ਤਾਂ ਬੋਲ ਕੇ ਦੱਸ। ਅੱਜ ਤੱਕ ਉਹਨਾਂ ਨੇ ਬੋਲ ਕੇ ਆਪਣੀਆਂ ਤਕਲੀਫਾਂ ਨੂੰ ਕਦੇ ਨਹੀਂ ਸੀ ਦੱਸਿਆ, ਕਿਉਂਕਿ ਉਹਨਾਂ ਤੇ ਅਹੰਕਾਰ ਦੀ ਪਰਤ ਚੜ੍ਹੀ ਹੋਈ ਸੀ, ਜੋ ਗੁਰੂ ਬਾਬਾ ਜੀ ਨੇ ਲਾਹ ਦਿੱਤੀ ਸੀ। ਗੁਰੂ ਬਾਬਾ ਜੀ ਨਿਰੰਤਰ ਤੁਰੇ ਜਾ ਰਹੇ ਸੀ। ਰਾਸਤੇ ਵਿੱਚ ਪਗਡੰਡੀ ਥੋੜ੍ਹੀ ਉੱਚੀ ਉੱਠੀ ਤੇ ਜੋਗੀਆਂ ਦੇ ਟਿਕਾਣੇ ਕੋਲੋਂ ਲੰਘ ਰਹੀ ਸੀ। ਇੱਥੇ ਗੱਲ ਕਹੀ ਤੇ ਸੁਣੀ ਜਾ ਸਕਦੀ ਸੀ। ਬੜੇ ਬੱਦਲਾਂ ਵਾਂਗ ਉੱਡੇ ਜਾ ਰਹੇ ਹੋ, ਕਿਤੇ ਬਰਸੋਗੇ ਵੀ? ਕੋਈ ਰਿਸ਼ਤਾ ਹੀ ਛੱਡ ਜਾਓ ਸੰਤੋ। ਇੱਕ ਜਟਾਧਾਰੀ ਉੱਚੀ ਢਲਾਨ ਤੋਂ ਬੋਲਿਆ, ਤੁਸੀਂ ਜਾਣ ਨੂੰ ਛੱਡਣਾ ਕਿਉਂ ਸਮਝ ਰਹੇ ਹੋ?
ਸਭ ਕੁਝ ਤੁਰਦੇ ਤੁਰਦੇ ਤਾਂ ਚੱਲ ਰਿਹਾ ਹੈ, ਗੁਰੂ ਬਾਬਾ ਜੀ ਨੇ ਕਿਹਾ। ਜੋਗੀਆਂ ਨੂੰ ਵੀ ਤਾਂ ਯਾਦਾਂ ਚਾਹੀਦੀਆਂ ਨੇ, ਗੱਲ ਅਗਲੀ ਢਲਾਨ ਤੇ ਬੈਠੇ ਜਟਾਧਾਰੀ ਨੇ ਤੋਰੀ। ਗੱਲ ਇੱਕੋ ਲੜੀ ਵਿੱਚ ਚੱਲ ਰਹੀ ਸੀ। ਇਸ ਗੁਰੀਏ ਦੀਆਂ 109 ਯਾਦਾਂ ਘੱਟ ਨੇ, ਦੇਹ ਅੰਦਰ ਕਿੰਨੇ ਗੁਰੀਏ ਨੇ? ਗੁਰੂ ਬਾਬਾ ਜੀ ਨੇ ਉੱਤਰ ਦਿੱਤਾ, ਦੇਹ ਤਾਂ ਅਸੀਂ ਹਾਂ ਹੀ ਨਹੀਂ, ਪਰ ਸਾਡਾ ਅਭਿਆਸ ਤਾਂ ਦੇਹ ਤੋਂ ਹੀ ਸ਼ੁਰੂ ਹੁੰਦਾ ਹੈ। ਉਸ ਜਟਾਧਾਰੀ ਨੇ ਕਿਹਾ, ਜਿੱਥੋਂ ਦੇਹ ਛੁੱਟੇ, ਅਸੀਂ ਆਰੰਭ ਉੱਥੋਂ ਹੋਣਾ ਹੈ। ਗੁਰੂ ਬਾਬਾ ਜੀ ਨੇ ਚੱਲਦੇ ਚੱਲਦੇ ਕਿਹਾ। ਅਸਲ ਵਿੱਚ ਗੁਰੂ ਬਾਬਾ ਜੀ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦੇ ਸਨ ਕਿ ਇਹਨਾਂ ਜੰਗਲਾਂ ਪਹਾੜਾਂ ਵਿੱਚ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ। ਕਿਸੇ ਦੇ ਕਹੇ ਨੂੰ ਪਕੜ ਕੇ ਤੁਸੀਂ ਸੰਸਾਰ ਛੱਡ ਕੇ ਇੱਥੇ ਆ ਬੈਠੇ ਹੋ। ਜੇ ਮੈਂ ਕੁਝ ਕਹਿ ਦੇਵਾਂਗਾ ਤਾਂ ਤੁਸੀਂ ਮੇਰਾ ਕਿਹਾ ਪਕੜ ਕੇ ਸੰਸਾਰ ਵਿੱਚ ਆ ਜਾਵੋਗੇ। ਤੁਸੀਂ ਕੁਝ ਨਾ ਕੁਝ ਪਕੜ ਕੇ ਰੱਖਣਾ ਚਾਹੁੰਦੇ ਹੋ ਤੇ ਮੈਂ ਸਭ ਕੁਝ ਉਸ ਅਕਾਲ ਪੁਰਖ ਤੇ ਛੱਡ ਕੇ ਖੁਦ ਨੂੰ ਮਿਟਾਉਣ ਦੀ ਗੱਲ ਕਰ ਰਿਹਾ ਤੇ ਤੁਸੀਂ ਕੁਝ ਨਾ ਕੁਝ ਪਕੜ ਕੇ ਖੁਦ ਨੂੰ ਮੌਜੂਦ ਰੱਖਣਾ ਚਾਹੁੰਦੇ ਹੋ। ਮਰਦਾਨਾ ਜੀ ਚਾਹੁੰਦੇ ਸਨ ਕਿ ਸਭ ਕੁਝ ਸੁਣਿਆ ਜਾ ਸਕੇ ਤੇ ਜੋ ਸੁਣਿਆ ਗਿਆ ਹੈ ਉਸ ਨੂੰ ਯਾਦ ਰੱਖਿਆ ਜਾ ਸਕੇ, ਪਰ ਤਲਵੰਡੀ ਦੀਆਂ ਯਾਦਾਂ ਨੇ ਮਰਦਾਨਾ ਜੀ ਨੂੰ ਕੁਝ ਦੇਰ ਲਈ ਗੁਰੂ ਬਾਬਾ ਜੀ ਤੋਂ ਦੂਰ ਕਰ ਦਿੱਤਾ ਸੀ। ਇਸ ਤਰ੍ਹਾਂ ਚੱਲਦੇ ਚੱਲਦੇ ਸੱਚ ਬਾਰੇ ਸਿੱਧੀ ਸਿੱਧੀ ਘੋਸ਼ਣਾ ਦਾ ਮੌਕਾ ਮਰਦਾਨਾ ਜੀ ਨੇ ਗਵਾ ਦਿੱਤਾ ਸੀ। ਬਹੁਤ ਕੁਝ ਕਿਹਾ ਜਾ ਰਿਹਾ ਸੀ, ਬਹੁਤ ਕੁਝ ਪੁੱਛਿਆ ਜਾ ਰਿਹਾ ਸੀ, ਪਰ ਗੁਰੂ ਬਾਬਾ ਜੀ ਅੱਜ ਰੁਕ ਨਹੀਂ ਸੀ ਰਹੇ। ਇਸ ਸੰਸਾਰ ਨੂੰ ਆਪਣੀ ਇੱਛਾ ਨਾਲ ਛੱਡ ਕੇ ਆਏ ਲੋਕ ਗੁਰੂ ਬਾਬਾ ਜੀ ਦੁਆਰਾ ਉਹਨਾਂ ਨੂੰ ਛੱਡ ਕੇ ਜਾਣ ਦੀ ਘ੍ਰਿਣਾ ਨਾਲ ਸਹਿਮਤ ਨਹੀਂ ਸੀ ਤੇ ਉਹ ਇਸ ਘ੍ਰਿਣਾ ਨੂੰ ਆਪਣੀ ਤਾਕਤ ਵਜੋਂ ਵਰਤ ਰਹੇ ਸੀ। ਪਰ ਗੁਰੂ ਬਾਬਾ ਜੀ ਨਿਰੰਤਰ ਚੱਲਦੇ ਰਹੇ। ਚੁਫੇਰੇ ਫੇਰ ਵੱਡੀਆਂ ਧੂਣੀਆਂ ਦੇ ਢੇਰ ਦਿਸਣ ਲੱਗੇ। ਅੱਗੇ ਅੱਠ ਮੁਕਰਬਾ ਸਾਧਾਂ ਦੇ ਡੇਰੇ ਸਨ। ਇੱਥੇ ਕੁਝ ਦੇਰ ਲਈ ਸੰਵਾਦ ਰੁਕ ਗਿਆ। ਬੜੇ ਤਲਖ ਭਰੇ ਸਵਾਲ ਜਵਾਬ ਹੋਏ, ਪਰ ਗੁਰੂ ਬਾਬਾ ਜੀ ਦੀ ਨਿਮਰਤਾ ਨੇ ਸਭ ਤਲਖੀਆਂ ਮਿਟਾ ਦਿੱਤੀਆਂ ਸੀ। ਸੰਵਾਦ ਫੇਰ ਸ਼ੁਰੂ ਹੋ ਗਿਆ ਸੀ। ਜਿਉਂਦੀਆਂ ਗੱਦੀਆਂ ਦੇ ਪੀਰੋ, ਕੁਝ ਪਲ ਲਈ ਠਹਿਰ ਹੀ ਜਾਓ। ਭਗਵੇਂ ਦੀ ਆਵਾਜ਼ ਕੰਨ ਦੇ ਬਹੁਤ ਨੇੜਿਓਂ ਆਈ ਸੀ। ਸੰਸਾਰ ਦੇ ਮੇਲ ਹਮੇਸ਼ਾ ਨਹੀਂ ਰਹਿੰਦੇ, ਸਾਨੂੰ ਤੇ ਤੁਰਨ ਦਾ ਹੁਕਮ ਹੋਇਆ ਹੈ। ਇਹ ਕਹਿੰਦਾ ਹੋਇਆ ਇੱਕ ਪ੍ਰਕਾਸ਼ ਨਿਰੰਤਰ ਤੁਰਦਾ ਰਿਹਾ। ਫਿਰ ਰਸਤੇ ਵਿੱਚ ਸਾਹੋ ਸਾਹ ਹੋਇਆ ਇੱਕ ਬਿਰਧ ਚਿਹਰਾ ਦਿਸਿਆ। ਇੱਕ ਵਾਰ ਤਾਂ ਮਰਦਾਨਾ ਜੀ ਨੂੰ ਲੱਗਿਆ ਕਿ ਅੰਮੀ ਲੱਭਦੀ ਲੱਭਦੀ ਉਹਨਾਂ ਨੂੰ ਇੱਥੇ ਆ ਪਹੁੰਚੀ ਏ। ਬਜ਼ੁਰਗ ਔਰਤ ਬੋਲੀ, "ਤੁਹਾਡਾ ਬੈਰਾਗ ਕਿੱਥੋਂ ਨਿਕਲਦਾ ਏ ਪੁੱਤ?" ਉਸ ਨੂੰ ਦੁਬਾਰਾ ਬੋਲਣ ਦੇ ਮੌਕੇ ਵਜੋਂ ਗੁਰੂ ਬਾਬਾ ਜੀ ਕੁਝ ਨਹੀਂ ਬੋਲੇ। ਉਹ ਸ਼ਾਇਦ ਹਰ ਵਾਰ ਇਹੋ ਸਵਾਲ ਪੁੱਛਦੀ ਸੀ, ਮੈਂ ਵੀ ਆਪਣੇ ਪੁੱਤਰ ਚੋਂ ਵੈਰਾਗ ਕੱਢਣਾ ਹੈ।
ਹਰ ਵਾਰ ਪਹਾੜੋਂ ਉਤਰਨ ਤੋਂ ਇਨਕਾਰ ਕਰ ਦਿੰਦਾ ਹੈ। ਮੈਥੋਂ ਇਹ ਚੜ੍ਹਾਈਆਂ ਵਾਰ-ਵਾਰ ਨਹੀਂ ਚੜ੍ਹੀਆਂ ਜਾਣੀਆਂ। ਪਹਿਲਾਂ ਗਰਮ ਕੋਇਲੇ ਆਪਣੇ ਉੱਤੇ ਪਾਉਂਦਾ ਸੀ, ਹੁਣ ਆਪਣੇ ਚੇਲਿਆਂ ਉੱਤੇ ਪਾ ਰਿਹਾ ਹੈ। ਬਾਬਾ ਜੀ ਹਾਲੇ ਵੀ ਉਸ ਲਈ ਚੁੱਪ ਸੀ। ਉਸ ਮਾਈ ਨੂੰ ਕੀ ਪਤਾ ਸੀ ਕਿ ਉਸ ਦੇ ਪੁੱਤਰ ਨੂੰ ਗੁਰੂ ਬਾਬਾ ਜੀ ਨੇ ਗਿਆਨ ਕਰਵਾ ਦਿੱਤਾ ਹੈ। ਬਿਰਧ ਮਾਈ ਬੋਲੀ, ਚੰਗਾ ਨਾ ਦੱਸੋ ਫਕੀਰੋ, ਤੁਹਾਨੂੰ ਮਾਵਾਂ ਨੇ ਇਹੋ ਸਿਖਾ ਕੇ ਤੋਰਿਆ ਹੈ। ਦੋਸਤੋ, ਇਸ ਕਹਾਣੀ ਵਿੱਚ ਸਰੀਰ ਸਾੜਨ ਵਾਲੇ ਸਾਧ ਜੋਗੀ ਜਟਾਧਾਰੀਆਂ ਨਾਲ ਗਿਆਨ ਗੋਸ਼ਟੀ ਕਰਕੇ ਗੁਰੂ ਬਾਬਾ ਜੀ ਨੇ ਜੋ ਪ੍ਰਕਾਸ਼ ਫੈਲਾਇਆ ਸੀ, ਬਹੁਤ ਸਾਰੇ ਜੋਗੀ ਤੇ ਮਰਦਾਨਾ ਜੀ ਉਸ ਤੋਂ ਚੁੱਕ ਗਏ ਸਨ। ਕੁਝ ਆਪਣੀਆਂ ਯਾਦਾਂ ਤੇ ਕੁਝ ਆਪਣੇ ਅਹੰਕਾਰ ਕਾਰਨ। ਬਾਬਾ ਜੀ ਨੇ ਕਿਸੇ ਦੇ ਵਿਚਾਰ, ਕਿਸੇ ਦੀਆਂ ਯਾਦਾਂ, ਕਿਸੇ ਦੇ ਕਹੇ ਨੂੰ ਪਕੜ ਕੇ ਰੱਖਣ ਦੀ ਬਜਾਏ ਸਭ ਕੁਝ ਅਕਾਲ ਪੁਰਖ ਤੇ ਛੱਡ ਦੇਣ ਵਾਲੀ ਗਿਆਨ ਦੀ ਗੱਲ ਨੂੰ ਮਰਦਾਨਾ ਜੀ ਸੁਣ ਨਹੀਂ ਸੀ ਪਾਏ। ਕੁਝ ਛੱਡਣਾ ਵੀ ਤੇ ਕੁਝ ਪਕੜਨਾ ਵੀ ਦੋਨੋਂ ਬੰਧਨ ਹੈ। ਕੁਝ ਛੱਡਣ ਨਾਲ ਵੀ ਹਉਮੈ ਪੈਦਾ ਹੁੰਦੀ ਹੈ ਤੇ ਕੁਝ ਪਕੜ ਕੇ ਰੱਖਣ ਨਾਲ ਵੀ। ਗੁਰੂ ਬਾਬਾ ਜੀ ਕਹਿੰਦੇ ਹਨ, ਸਭ ਉਸ ਦੇ ਹੁਕਮ ਵਿੱਚ ਚੱਲ ਰਿਹਾ ਹੈ, ਉਸ ਦੀ ਰਜ਼ਾ ਵਿੱਚ ਚੱਲ ਰਿਹਾ ਹੈ। ਜੇ ਅਸੀਂ ਉਸ ਦੇ ਹੁਕਮ ਨੂੰ ਸਮਝ ਲਈਏ ਤਾਂ ਹਉਮੈ ਨਹੀਂ ਰਹਿੰਦੀ, ਕਿਣਕਾ ਮਾਤਰ ਵੀ ਹਉਮੈ ਨਹੀਂ ਰਹਿੰਦੀ। ਹੁਕਮੀ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਨਾਨਕ ਹੁਕਮੀ ਜੇ ਕੋ ਬੂਝੈ ਤਾਂ ਹਉਮੈ ਕਹੈ ਨ ਕੋਏ। ਸਭ ਉਸ ਦੇ ਹੁਕਮ ਵਿੱਚ ਚੱਲ ਰਿਹਾ ਹੈ, ਉਸ ਤੇ ਹੀ ਸਭ ਕੁਝ ਛੱਡ ਕੇ ਬੇਪਰਵਾਹ ਰਹੋ, ਸਹਿਜ ਹੋ ਜਾਓ। ਗੁਰੂ ਦੀ ਕਹੀ ਹੋਈ ਗੱਲ ਤੇ ਅਮਲ ਕਰੋ। ਹੁਕਮੀ ਹੁਕਮ ਚਲਾਵੈ ਰਾਉ, ਨਾਨਕ ਵਿਗਸੈ ਬੇਪਰਵਾਹ। ਦੋਸਤੋ, ਇਹ ਸੀ ਕਹਾਣੀ ਨਿਰੰਤਰ ਤੁਰਦਾ ਪ੍ਰਕਾਸ਼। ਉਸ ਅਕਾਲ ਪੁਰਖ ਦੇ ਹੁਕਮ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋਏ ਗੁਰੂ ਬਾਬਾ ਜੀ ਇੱਕ ਨਿਰੰਤਰ ਪ੍ਰਕਾਸ਼ ਦੀ ਤਰ੍ਹਾਂ ਤੁਰਦੇ ਰਹੇ। ਮੈਂ ਹਾਂ ਦੇਵ ਤੇ ਤੁਸੀਂ ਜੁੜੇ ਹੋ ਚੈਨਲ ਕਿੱਸੇ ਕਹਾਣੀਆਂ ਦੇ ਨਾਲ। ਕਹਾਣੀ ਦਾ ਆਧਾਰ ਜਸਵੀਰ ਮੰਡ ਜੀ ਦੀ ਕਿਤਾਬ ਬੋਲ ਮਰਦਾਨਿਆ। ਅਗਲੀ ਵਾਰ ਗੁਰੂ ਬਾਬਾ ਜੀ ਦੀ ਸੋਝੀਆਂ ਨਾਲ ਭਰੀ ਹੋਈ ਕਿਸੇ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਹੱਸਦੇ ਰਹੋ, ਆਬਾਦ ਰਹੋ। ਇੰਨੇ ਪਿਆਰ ਨਾਲ ਮੈਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।